ਸਤਿ ਸ਼੍ਰੀ ਅਕਾਲ ਜੀ, Simran Boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ party wear suit, organza fabric ਹੈ ਜੀ ਸਾਰੇ ਸੂਟਾਂ ਦਾ, ਬਹੁਤ ਹੀ ਪਿਆਰੇ ਡਿਜ਼ਾਈਨਰ ਸੂਟ ਹੈ ਜੀ। ਸਭ ਤੋਂ ਪਹਿਲਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਬਟਨ ਨਾਲ ਸਾਨੂੰ ਬਹੁਤ ਜ਼ਿਆਦਾ ਹਿੰਮਤ ਮਿਲਦੀ ਹੈ ਜੀ ਵੀਡੀਓ ਪਾਉਣ ਦੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਭ ਤੋਂ ਪਹਿਲਾ ਸੂਟ ਦੇਖੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਕਲਰ ਹੈ ਜੀ ਸੂਟ ਦਾ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਸਾਰੇ ਵਿੱਚ ਜੀ ਸਿੱਪੀ ਵਰਕ ਹੋਇਆ, ਬਿਲਕੁਲ ਹੈਂਡ ਵਰਕ, ਸਿੱਪੀ ਵਰਕ, ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਜੀ ਪਲੇਨ ਕਲਰ ਦੀ ਇਹਦੇ ਨਾਲ ਬਾਟਮ ਮਿਲੂਗੀ ਜੀ। ਇਹ ਵੀ ਨੀਚੇ ਬਾਰਡਰ ਬਣਿਆ ਹੋਇਆ ਜੀ, ਬਾਰਡਰ ਬਣਿਆ ਹੋਇਆ ਜੀ। ਬੈਕ ਇਹਦੀ ਤੁਹਾਨੂੰ ਬਿਲਕੁਲ ਪਲੇਨ ਹੈ ਜੀ, ਕੋਈ ਡਿਜ਼ਾਈਨ ਨਹੀਂ, ਬਾਟਮ ਬੈਕ ਪਰ ਪਲੇਨ ਮਿਲੂਗੀ ਜੀ। ਉਸ ਤੋਂ ਬਾਅਦ ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ, ਦੇਖੋ ਬਹੁਤ ਪਿਆਰਾ ਬਣ ਕੇ ਸੂਟ ਰੈਡੀ ਹੋਣਾ ਜੀ, ਬਹੁਤ ਵਧੀਆ ਪ੍ਰਿੰਟਿੰਗ ਹੈ ਜੀ। ਇਹ ਇੱਦਾਂ ਨਹੀਂ ਵੀ ਤੁਸੀਂ, ਕਈਆਂ ਨੂੰ ਸ਼ੌਂਕ ਹੁੰਦਾ ਥੋੜ੍ਹੇ ਪ੍ਰਿੰਟ ਜਿਹੇ ਵਾਲੇ ਸੂਟ ਪਾਈਏ, ਪਲੇਨ ਵੀ ਪ੍ਰਿੰਟ ਵੀ ਬਹੁਤ ਸੋਹਣਾ ਸੂਟ ਬਣ ਜਾਣਾ ਹੈ ਤੁਹਾਡਾ ਜੀ। ਇਹ ਹੋ ਗਿਆ ਜੀ ਬਾਟਮ ਦਾ ਕੱਪੜਾ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਨਾਲ ਪਿਓਰ ਦਾ ਤੁਹਾਨੂੰ ਬਹੁਤ ਪਿਆਰਾ ਦੁਪੱਟਾ ਮਿਲੂਗਾ, ਵਿਦ ਵਰਕ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ, ਬਹੁਤ ਸੋਹਣੀ, ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਹਨਾ। ਹੋਰ ਜੀ ਲੈਸ ਐਦਾਂ ਦੇਖੋ ਜੀ, ਸਾਰੇ ਤੇ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਬਹੁਤ ਪਿਆਰਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਲਾਈਟ ਐਂਡ ਡਾਰਕ the contrast ਹੈ, ਬਹੁਤ ਪਿਆਰਾ ਜੀ। ਕਿਸੇ ਮੇਰੀ ਭੈਣ ਨੇ ਤੀਆਂ ਦੇ ਫੰਕਸ਼ਨ ਤੇ ਪਾਉਣਾ ਹੋਵੇ ਨਾ, ਬਹੁਤ ਪਿਆਰਾ ਸੂਟ ਹੈ ਜੀ, ਕਿਉਂਕਿ ਲਾਈਟ ਸ਼ਰਟ ਨਾਲ ਡਾਰਕ ਦੁਪੱਟਾ ਬਹੁਤ ਸੋਹਣਾ ਲੱਗਣਾ ਜੀ। ਕਲਰ ਕੰਟਰਾਸਟ ਵੀ ਬਹੁਤ ਪਿਆਰਾ ਹੈ ਜੀ। ਦੇਖੋ ਇਹ ਹੈਂਡ ਵਰਕ ਦਾ ਕੰਮ ਹੋਇਆ ਵਾ ਜੀ, ਸਾਰਾ ਗਲੇ ਦਾ ਕੰਮ ਮਿਲੂਗਾ, ਸਾਰੀ ਸ਼ਰਟ ਵਿੱਚ ਤੁਹਾਨੂੰ ਇੱਦਾਂ ਬੂਟੀ ਮਿਲੂਗੀ ਜੀ। ਇਹ ਹੋ ਗਿਆ ਘੇਰਾ ਜੀ, ਫੁੱਲ ਬਾਜੂ ਤੇ ਤੁਹਾਨੂੰ ਵਰਕ ਮਿਲੂਗਾ ਜੀ। ਦੇਖੋ ਕਿੰਨਾ ਪਿਆਰਾ, ਬਹੁਤ ਹੀ ਪਿਆਰਾ ਵਰਕ ਹੈ। ਸ਼ਿਮਰ ਦੀ ਸ਼ਰਟ ਹੈ ਜੀ ਇਹ, ਬਹੁਤ ਸੋਹਣੀ, ਬਹੁਤ ਪਿਆਰੀ ਸ਼ਾਈਨਿੰਗ ਹੈ ਇਹਦੇ ਵਿੱਚ। ਆਹ ਦੇਖੋ ਜੀ, ਇਹ ਹੋ ਗਿਆ ਸਲਵਾਰ ਦਾ, ਇਹ ਸਲਵਾਰ ਦਾ ਕੱਪੜਾ ਹੈ ਜੀ ਤੁਹਾਡਾ। ਇਹਦਾ ਪਲਾਜੋ ਬਣਾਓ, ਸਰਾਰਾ ਬਣਾਓ, ਜਿਵੇਂ ਅੱਜ ਕੱਲ੍ਹ ਸਕਰਟ ਚੱਲੀ ਵੀ ਹੈ ਜੀ, ਬਹੁਤ ਪਿਆਰੀ ਸਕਰਟ ਚੱਲੀ ਵੀ ਹੈ, ਮੇਰੇ ਪਾਉਂਦੇ ਆ ਨਾ ਸ਼ਾਰਟ ਸ਼ਰਟ ਰੱਖ ਕੇ ਉੱਦਾਂ ਪਾ ਸਕਦੇ ਹੋ ਤੁਸੀਂ। ਇਹਨੂੰ ਤੀਆਂ ਲਈ ਰੈਡੀ ਕਰਵਾਓ ਜੀ, ਸੂਟ ਬਣ ਕੇ ਬਹੁਤ ਵਧੀਆ ਰੈਡੀ ਹੋਊਗਾ ਜੀ। ਦੁਪੱਟੇ ਦੀ ਗੱਲ ਕਰੀਏ ਜੀ, ਦੁਪੱਟਾ ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ।
ਬਹੁਤ ਸੋਹਣਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ, ਸਾਰੇ ਦੁਪੱਟੇ ਵਿੱਚ ਐਦਾਂ ਬੂਟੀ ਆ ਜੀ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਜੀ, ਐਦਾਂ ਦੇ ਸਟਾਈਲ ਇਹਦਾ ਕੁਝ ਵੀ ਬਣਾ ਲਓ, ਬਹੁਤ ਸੋਹਣਾ ਕਰਿਆ ਹੋਇਆ ਜੀ। ਇਹ ਖੁਦ ਤਿਆਰ ਕਰਨ ਦਾ ਬਹੁਤ ਪਿਆਰਾ ਹੈ ਜੀ।
चाहे इसकी शर्ट बनवा लो।
ਠੀਕ ਹੈ, ਬਹੁਤ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਹੋ ਗਈ ਜੀ ਸ਼ਰਟ ਦਾ ਕੱਪੜਾ, ਬਹੁਤ ਸੋਹਣਾ ਸ਼ਰਟ ਦਾ ਕੱਪੜਾ ਹੈ ਜੀ। ਇਹ ਬਕਾਇਦਾ ਜੀ ਏਸੀ ਫੰਕਸ਼ਨਾਂ ਲਈ ਰੈਡੀ ਹੋਇਆ ਸੂਟ ਜੀ, ਜਿਵੇਂ ਇਹ ਪਤਾਸੇ ਲਾਵੇ, ਕਿਉਂਕਿ ਪਹਿਲਾਂ ਤੀਆਂ ਨੂੰ ਮਤਲਬ ਪਾਉਂਦੇ ਹੁੰਦੇ ਸੀ ਸੂਟ ਘੱਗਰੇ, ਘੱਗਰਿਆਂ ਤੇ ਇੱਦਾਂ ਇਹਨੂੰ ਪਤਾਸੇ ਬੋਲਦੇ ਹੁੰਦੇ ਆ। ਇਹ ਲਗਾ ਕੇ ਸੂਟ ਸਪੈਸ਼ਲ ਇਹ ਤੀਆਂ ਲਈ ਹੀ ਰੈਡੀ ਕਰਵਾਇਆ ਵਾ ਸੂਟ ਹੈ ਜੀ। ਦੇਖੋ ਕਿੰਨਾ ਪਿਆਰਾ ਸੂਟ ਹੈ ਜੀ, ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਹੋ ਗਿਆ ਜੀ ਇਹਦਾ ਬਾਟਮ ਦਾ ਕੱਪੜਾ ਜੀ, ਬਾਟਮ ਦਾ ਕੱਪੜਾ। ਉਸ ਤੋਂ ਬਾਅਦ ਦੁਪੱਟਾ ਬਹੁਤ ਹੀ ਪਿਆਰਾ ਹੈ ਜੀ, ਬਹੁਤ ਸੋਹਣਾ ਇਹਦੇ ਨਾਲ 3D ਦੁਪੱਟਾ ਹੈ ਜੀ। ਜਿੱਦਾਂ ਸ਼ਰਟ ਹੈ ਉੱਦਾਂ ਹੀ ਇਹ ਦੁਪੱਟਾ ਰੈਡੀ ਕਰਿਆ ਹੋਇਆ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ, ਇਸੇ ਹੀ ਡਿਜ਼ਾਈਨ 'ਚ ਇੱਕ ਕਲਰ ਇਹਦੇ ਵਿੱਚ ਇਹ ਆ ਜੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਕੱਪੜਾ ਹੈ ਜੀ, ਔਰਗੈਂਜਾ। ਇਹ ਨਹੀਂ ਹੈ ਵੀ ਖੜਾ ਖੜਾ ਜਿਹਾ, ਬਹੁਤ ਸੋਹਣਾ ਕੱਪੜਾ ਮਿਲੂਗਾ ਤੁਹਾਨੂੰ ਜੀ। ਕਲਰ ਇੱਕ ਇਹਦੇ ਵਿੱਚ ਇਹ ਮਿਲੂਗਾ ਜੀ। ਇਹ ਹੋ ਗਿਆ ਜੀ ਬਾਟਮ ਤੇ ਦੁਪੱਟਾ ਤੁਹਾਨੂੰ ਐਦਾਂ ਦਾ ਮਿਲੂਗਾ ਜੀ। ਬਹੁਤ ਸੋਹਣੇ ਸੂਟ ਹੈ ਜੀ। ਤੀਆਂ ਤੇ ਕਿਸੇ ਮੇਰੀ ਭੈਣ ਨੇ ਪਾਉਣਾ ਹੋਵੇ, ਦੋਹੇ ਭੈਣਾਂ ਨੇ ਸੇਮ ਸੇਮ, ਦਰਾਣੀ ਜਠਾਣੀ ਨੇ ਸੇਮ ਸੇਮ ਪਾਉਣੇ ਹੋਣ, ਦੋਨੇ ਫਰੈਂਡਾਂ ਨੇ ਸੇਮ ਸੇਮ ਪਾਉਣੇ ਹੋਣ, ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਆ ਜੀ। ਠੀਕ ਹੈ ਜੀ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਆ ਸੂਟ ਬਾਰੇ ਤੁਸੀਂ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਲਾਈਟ ਕਰੀਮ ਜਿਹਾ ਕਲਰ ਹੈ ਜੀ। ਸਾਰਾ ਹੈਂਡ ਵਰਕ ਹੋਇਆ ਵਾ ਜੀ, ਦੇਖੋ ਹੈਂਡ ਵਰਕ ਹੋਇਆ ਵਾ ਜੀ ਇਹ ਸਾਰਾ। ਠੀਕ ਹੈ ਜੀ, ਡਬਲ ਸ਼ੇਡ ਸੂਟ ਹੈ ਜੀ। ਇੱਥੋਂ ਬਹੁਤ ਸੋਹਣਾ ਪਿੰਕ, ਬਾਵਾ ਪਿੰਕ ਜਿਹਾ ਇੱਥੋਂ ਸੂਟ ਦਾ ਮਿਲੂਗਾ ਤੁਹਾਨੂੰ। ਉਸ ਤੋਂ ਬਾਅਦ ਜੀ ਬਾਟਮ ਤੇ ਤੁਹਾਨੂੰ ਵਰਕ ਮਿਲੂਗਾ ਜੀ। ਬਹੁਤ ਸੋਹਣੀ ਬਾਟਮ ਹੈ, ਕਿਉਂਕਿ ਅੱਜ ਕੱਲ੍ਹ ਬਾਟਮ ਤੇ ਵਰਕ ਵਾਲਾ ਬਹੁਤ ਟ੍ਰੈਂਡ 'ਚ ਸੂਟ ਹੈ ਜੀ। ਬਹੁਤ ਵਧੀਆ ਸੂਟ ਤੁਹਾਡਾ ਬਣ ਕੇ ਰੈਡੀ ਹੋਣਾ ਹੈ ਜੀ। ਚਾਹੇ ਇਹਨੂੰ ਪਲਾਜੋ ਤੇ ਲਿਆਓ ਜੀ, ਇਹ ਹਿਸਾਬ ਨਾਲ ਕਢਾਈ ਕਰਾਈ ਵੀ ਆ, ਚਾਹੇ ਤੁਸੀਂ ਇਹਨੂੰ ਬਾਟਮ ਤੇ ਲਿਆਓ, ਬਹੁਤ ਸੋਹਣਾ ਸੂਟ ਤੁਹਾਡਾ ਬਣੂਗਾ ਜੀ। ਉਸ ਤੋਂ ਬਾਅਦ ਜੀ ਇਹ ਹੋ ਗਿਆ 3D ਦੁਪੱਟਾ, ਬਹੁਤ ਸੋਹਣਾ ਜੀ, ਅਲੱਗ-ਅਲੱਗ ਡਾਈ ਕਰਵਾ ਕੇ ਦੁਪੱਟਾ ਰੈਡੀ ਕਰਿਆ ਹੋਇਆ ਜੀ। ਔਰਗੈਂਜਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਕਿਸੇ ਨੇ ਲਾਈਟ ਸੂਟ ਪਾਉਣਾ ਹੋਵੇ, ਲਾਈਟ ਡਾਰਕ ਦੋਹੇ, ਬਹੁਤ ਸੋਹਣਾ ਲੱਗਣਾ ਇਹਨੂੰ ਸੂਟ ਨੇ ਬਣ ਕੇ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ।
ਬਹੁਤ ਸੋਹਣਾ ਬਾਵਾ ਕਲਰ ਜਿਹਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ ਜੀ, ਬਾਵਾ ਕਲਰ ਜਿਹਾ, ਬਹੁਤ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੂਗੀ ਜੀ, ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਬਹੁਤ ਸੋਹਣੀ। ਦੁਪੱਟੇ ਦੀ ਗੱਲ ਕਰੀਏ ਜੀ, ਦੁਪੱਟਾ ਬਹੁਤ ਹੀ ਪਿਆਰਾ ਹੈ ਜੀ, ਜਿਹੜਾ ਸੂਟ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਣ ਲਿਆ ਵਾ। ਦੁਪੱਟਾ ਚੈੱਕ ਕਰੋ ਜੀ, ਪਿਓਰ ਦਾ ਦੁਪੱਟਾ ਹੈ ਜੀ, ਵਿੱਚ ਥੋੜ੍ਹਾ ਥੋੜ੍ਹਾ ਸਿੱਪੀ ਦਾ ਵਰਕ ਹੈ, ਫਲਾਵਰ ਬਣੇ ਹੋਏ ਆ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਬਹੁਤ ਸੋਹਣਾ ਪੀਚ ਜਿਹਾ ਬਾਵਾ ਕਲਰ ਜਿਹਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਕਿਸੇ ਮੇਰੀ ਭੈਣ ਨੂੰ ਇਹਦੀ ਜ਼ਰੂਰਤ ਹੋਵੇ ਤਾਂ ਤੁਸੀਂ ਬਾਏ ਕਰ ਸਕਦੇ ਆ ਜੀ। ਪਾਰਟੀ ਵੀਅਰ ਸੂਟ ਹੈ ਜੀ ਇਹ, ਪਾਰਟੀ ਵੀਅਰ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਇੱਕ ਸੂਟ ਇਹ ਆ, ਤੁਹਾਨੂੰ ਅਲੱਗ ਤੇ ਦਿਖਾ ਦਿੰਦੇ ਆ। ਬਹੁਤ ਪਿਆਰਾ ਸੂਟ ਹੈ ਜੀ, ਲਾਈਟ ਕਲਰ ਹੈ, ਬਿਲਕੁਲ ਕਾਟਨ ਹੈ ਜੀ ਇਹ, ਐਨ ਕਾਟਨ, ਬਹੁਤ ਪਿਆਰੀ ਕਾਟਨ ਹੈ ਜੀ, ਐਨ ਕੂਲ ਕੂਲ ਜੀ, ਜਿਵੇਂ ਹੁੰਦਾ ਸੀ ਅੱਗੇ ਖੱਦਰ ਵਿਖਾਉਂਦੇ ਹੁੰਦੇ ਸੀ ਕੂਲ ਕੂਲ, ਉੱਦਾਂ ਦਾ ਜੀ। ਇਹ ਬਹੁਤ ਪਿਆਰੀ ਕਾਟਨ ਹੈ ਜੀ। ਦੇਖੋ ਚਿਕਨ ਵਾਂਗੂ ਹੋਇਆ ਵਾ ਜੀ, ਸਾਰੀ ਸ਼ਰਟ ਤੇ ਤੁਹਾਨੂੰ ਇੱਦਾਂ ਮਿਲੂਗਾ ਜੀ। ਇਹ ਗਲੇ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ ਕਰਿਆ ਹੋਇਆ ਜੀ। ਬਹੁਤ ਹੀ ਸੋਹਣਾ ਸੂਟ ਹੈ, ਪਰਸਨਲੀ ਇਹ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ, ਬਹੁਤ ਪਿਆਰਾ ਸੂਟ ਹੈ। ਕਿਸੇ ਨੇ ਆਪਣੀ ਮਦਰ ਇਨ ਲਾਅ ਲਈ, ਮਦਰ ਲਈ ਲੈਣਾ ਹੋਵੇ, ਗਿਫਟ ਕਰਨਾ ਹੋਵੇ, ਬਹੁਤ ਪਿਆਰਾ ਸੂਟ ਹੈ ਜੀ, ਠੀਕ ਹੈ ਜੀ। ਪਲੇਨ ਤੁਹਾਨੂੰ ਇਹਦੀ ਬੈਕ ਸਾਈਡ ਪਲੇਨ ਮਿਲੂਗੀ ਜੀ, ਔਰ ਇਹਦੀ ਨਾਲ ਪਲੇਨ ਕਰੀਮ ਜੀ ਬਾਟਮ ਲੱਗੀ ਵੀ ਹੈ ਜੀ, ਬਹੁਤ ਸੋਹਣੀ। ਤੁਹਾਨੂੰ 2.5 ਮੀਟਰ ਦੀ ਨਾਲ ਬਾਟਮ ਮਿਲੂਗੀ ਜੀ, ਬਹੁਤ ਸੋਹਣੀ। ਉਸ ਤੋਂ ਬਾਅਦ ਜੀ ਦੁਪੱਟੇ ਦੀ ਗੱਲ ਕਰੀਏ, ਬਹੁਤ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਇਹ ਤੁਸੀਂ ਕਿਸੇ ਆਪਣੇ ਮਦਰ ਲਈ ਲੈਣਾ ਹੋਵੇ, ਮਦਰ ਇਨ ਲਾਅ ਲਈ ਲੈਣਾ ਹੋਵੇ, ਜਾਂ ਇਹ ਗਰਲਿਸ਼ ਲੁੱਕ ਵੀ ਹੈ ਸੂਟ ਦੀ, ਤੁਸੀਂ ਇਹਦੇ ਨਾਲ ਲੌਂਗ ਕੁੜਤੀ ਰੱਖ ਕੇ ਪਲਾਜੋ ਬਣਵਾਓ ਨਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਕਿਸੇ ਨੂੰ ਕਿਸੇ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਡੇ ਤੋਂ ਬਾਏ ਕਰ ਸਕਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।